DainikSavera ਦੀ ਖਾਸ ਪੇਸ਼ਕਸ਼ Meri Gali Mera Mohalla ਵਿੱਚ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦਾ ਮੁੱਖ ਮਕਸਦ ਹੈ ਜੋ ਵੀ ਲੋਕਾਂ ਦੀਆਂ ਦਿੱਕਤਾਂ ਨੇ, ਉਹ ਦਿੱਕਤਾਂ ਜਿਹੜੀਆਂ ਨੇ ਪ੍ਰਸ਼ਾਸਨ ਤੱਕ ਪਹੁੰਚਾਉਣਾ ਔਰ ਨਿਗਮ ਪ੍ਰਸ਼ਾਸਨ ਤੋਂ ਇਹਨਾਂ ਦਿੱਕਤਾਂ ਦਾ ਹੱਲ ਕਰਵਾਉਣਾ। ਅੱਜ ਤੁਹਾਨੂੰ ਲੈ ਕੇ ਪਹੁੰਚੇ ਹਾਂ ਵਾਰਡ ਨੰਬਰ ਇਕਹੱਤਰ ਦੇ ਇਲਾਕੇ ਅਨਗਰ 'ਚ। ਪਹਿਲੇ ਤੁਹਾਨੂੰ ਦਿਖਾ ਦਿੰਦੇ ਕੀ ਹਾਲਾਤ ਨੇ। ਇੱਥੇ ਇੱਕ ਗੰਦਾ ਨਾਲਾ ਗੁਜ਼ਰਦਾ ਹੈ, ਜਿਸ ਦੀ ਕਿ ਸਫਾਈ ਸਾਲਾਂ ਬੱਧੀ ਹੋਈ ਵਿਖਾਈ ਨਹੀਂ ਦਿੰਦੀ ਔਰ ਜਦੋਂ ਬਰਸਾਤਾਂ ਹੁੰਦੀਆਂ ਨੇ ਤਾਂ ਇਸ ਗੰਦੇ ਨਾਲੇ ਦਾ ਪਾਣੀ ਜਿਹੜਾ ਕੋਈ ਸੜਕਾਂ ਤੇ ਆ ਜਾਂਦਾ ਹੈ ਔਰ ਬਹੁਤ ਜ਼ਿਆਦਾ ਗੰਦਗੀ ਭਰਾ ਮਾਹੌਲ ਹੋ ਜਾਂਦਾ ਹੈ। ਔਰ ਤੁਸੀਂ ਦੇਖ ਸਕਦੇ ਹੋ ਕਿਸ ਕਦਰ ਜਿਹੜੀ ਇੱਥੇ ਜੰਗਲੀ ਬੂਟੀ ਵੀ ਜਿਹੜੀ ਉੱਗੀ ਹੋਈ ਹੈ ਔਰ ਲਗਾਤਾਰ ਜਿਹੜੀ ਕਿ ਇਹ ਪਰੇਸ਼ਾਨੀ ਦਾ ਸਬਬ ਬਣੀ ਹੋਈ ਹੈ ਲੋਕਾਂ ਵਾਸਤੇ। ਤੇ ਨਾਲ ਨਾਲ ਜਿਹੜੀ ਤੁਸੀਂ ਦੇਖ ਸਕਦੇ ਹੋ, ਇਸ ਗੰਦੇ ਨਾਲੇ ਤੇ ਰੇਲਿੰਗ ਬਣੀ ਹੋਈ ਹੈ, ਰੇਲਿੰਗ ਵੀ ਕਈ ਥਾਂ ਤੋਂ ਟੁੱਟ ਗਈ ਹੈ ਤੇ ਇੱਥੇ ਸਟਰੀਟ ਲਾਈਟ ਵੀ ਨਹੀਂ ਜਗਦੀ ਔਰ ਹਨੇਰਾ ਹੋਣ ਕਰਕੇ ਅਕਸਰ ਇੱਥੇ ਐਕਸੀਡੈਂਟ ਹੁੰਦੇ ਨੇ, ਜਿਹੜੇ ਵਾਹਨ ਨੇ ਉਹ ਇੱਥੇ ਗੰਦੇ ਨਾਲੇ ਵਿੱਚ ਡਿੱਗ ਜਾਂਦੇ ਨੇ। ਤਾਂ ਗੱਲਬਾਤ ਕਰਾਂਗੇ ਲੋਕਾਂ ਨਾਲ, ਹੋਰ ਵੀ ਕੀ ਦਿੱਕਤਾਂ ਨੇ ਜਾਣਨ ਦੀ ਕੋਸ਼ਿਸ਼ ਕਰਾਂਗੇ। ਬਾਪੂ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਕੁਲਦੀਪ ਸਿੰਘ ਗਿੱਲ, ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਧਰਮ
ਕੀ ਕਿੰਨੇ ਨੰਬਰ ਵਾਰਡ ਤੁਹਾਡਾ ਹੈ ਔਰ ਕਿਹੜੇ ਇਲਾਕੇ 'ਚ ਖੜੇ ਆ?
ਇਕਹੱਤਰ ਨੰਬਰ ਵਾਰਡ ਜੀ, ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਧਰਮ ਪ੍ਰਚਾਰ ਕਮੇਟੀ ਦਾ ਮੈਂ ਪ੍ਰਚਾਰ ਸਕੱਤਰ ਹਾਂ ਜੀ। ਇਹ ਜਿਹੜਾ ਸਾਡਾ ਇਲਾਕਾ ਏ, ਇੱਕ ਨਹੀਂ ਦੋ ਨਹੀਂ ਸਮੱਸਿਆਵਾਂ ਦਾ ਭਰਿਆ ਜੀ। ਕਦੀ ਵੀ ਇੱਥੇ ਧੂੰਆਂ ਜਿਹਾ ਮਾਰਨ ਵਾਲੇ ਤੇ ਅੱਜ ਤੱਕ ਇੱਕ ਵਾਰੀ ਵੀ ਨਹੀਂ ਆਏ। ਟ੍ਰੈਫਿਕ ਜਿੰਨੀ ਹੈਗੀ ਆ, ਅੱਗੇ ਸਕੂਲ ਪੈਂਦਾ ਆ, ਬੱਚਿਆਂ ਨੂੰ ਸਕੂਲ ਭੇਜਣ ਲੱਗਿਆ ਦਿਲ ਧੜਕਦਾ ਰਹਿੰਦਾ ਹੈ ਕਿ ਸ਼ਾਮਾਂ ਨੂੰ ਮੇਰਾ ਬੱਚਾ ਵਾਪਸ ਘਰ ਆਊਗਾ ਵੀ ਕਿ ਨਹੀਂ ਆਊਗਾ। ਇਹ ਸਾਨੂੰ ਸਪੀਡ ਬ੍ਰੇਕਰਾਂ ਦੀ ਲੋੜ ਆ। ਆ ਫਾਟਕ ਹੈ ਜੀ ਇੱਥੇ ਇੰਨੀ, ਇਹ ਪੁਲ ਤੋਂ ਲਾ ਕੇ ਫਾਟਕ ਦਾ ਤਕਰੀਬਨ ਪੌਣਾ ਕਿਲੋਮੀਟਰ ਤੱਕ ਸਵੇਰੇ ਲਾਈਨਾਂ ਲੱਗ ਜਾਂਦੀਆਂ ਜਦੋਂ ਫਾਟਕ ਬੰਦ ਹੁੰਦਾ ਜੀ। ਹੋਰ ਗੰਦਗੀ ਦਾ ਇੰਨਾ ਭਰਮਾਰ ਆ। ਚਲੋ ਮੈਂ ਬਲਿਹਾਰ ਜਾਂਦਾ ਜੀ, ਅਸ਼ੋਕ ਸਿੰਘ ਲਿੱਦੜ ਸਾਹਿਬ ਹੁਣਾਂ ਦੇ ਜਿਹੜੇ ਸਮਾਜ ਸੇਵਕ ਨੇ, ਇਹਨਾਂ ਨੇ ਬਹੁਤ ਵੱਡਾ ਉਪਰਾਲਾ ਕਰਕੇ ਤੇ ਇੱਥੇ ਗਊ ਮਾਤਾ ਦੀ ਵੀ ਸੇਵਾ ਕਰ ਰਹੇ ਨੇ। ਲੋਕ ਆਉਂਦੇ ਨੇ ਤੇ ਉਹ ਗੰਦਮੰਦ ਜੋ ਮਰਜ਼ੀ ਬਹਿਆ ਤਬਹਿਆ ਪਾਈ ਜਾਂਦੇ ਨੇ ਤੇ ਗਊਆਂ ਜਿਹੜੀਆਂ ਬਿਮਾਰ ਹੋਣ ਦਾ ਡਰ ਹੈ। ਉੱਤੋਂ ਸਿਆਲ ਆ ਗਿਆ ਤੇ ਸਿਆਲ ਦੇ ਵਿੱਚ ਤੇ ਹੋਰ ਵੀ ਉਹਨਾਂ ਵਿਚਾਰੇ ਬੇਸਹਾਰਾ ਜਾਨਵਰਾਂ ਨੂੰ, ਬੇਜ਼ਬਾਨਾਂ ਨੂੰ ਬਹੁਤ ਬਹੁਤ ਜਿਹੜਾ ਖਤਰਾ ਹੈ। ਹੋਰ ਜਿਹੜਾ ਆਪਣੇ ਇਲਾਕੇ ਦੇ ਵਿੱਚ ਪੀਣ ਵਾਲੇ ਪਾਣੀ ਦੀ ਉਹ ਵੀ ਬੜੀ ਸਮੱਸਿਆ, ਪਾਣੀ ਗੰਦਾ ਆਉਂਦਾ ਹੈ।
ਤੇ ਇਸ ਕਰਕੇ ਨਾ ਬਹੁਤੇ ਲੋਕ ਜਿਹੜੇ ਆ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਤੋਂ, ਕਿਉਂਕਿ ਉੱਥੇ ਬਿਲਕੁਲ ਮੋਟਰ ਲੱਗ ਗਏ ਆ, ਉੱਥੋਂ ਰਕਸ਼ਿਆਂ ਤੇ ਜਾਂਦੇ ਆ ਤੇ ਬਾਲਟੀਆਂ ਭਰ ਕੇ ਲਿਆਉਂਦੇ ਆ। ਇਧਰ ਵੇਖੋ ਜੀ, ਆ ਗੰਦਾ ਨਾਲਾ ਹੈ, ਇੱਥੇ ਇੰਨੀ ਕੁ ਗੰਦਗੀ ਤੇ ਇੰਨਾ ਕਾ ਜਿਹੜਾ ਜਿਹੜੀ ਬੂਟੀ ਆ ਨਾ, ਮੈਂ ਕਹਿੰਦਾ ਐ ਵੀ ਭਾਵੇਂ ਦਿਨੇ ਕੋਈ ਕ੍ਰਾਈਮ ਕਰਕੇ ਲੁਕ ਜਾਵੇ ਨਾ ਤੇ ਪੁਲਿਸ ਉਹਨੂੰ ਲੱਭ ਹੀ ਨਹੀਂ ਸਕਦੀ। ਇੰਨਾ ਇਹ ਮੁਜਰਮਾਂ ਦੇ ਵੀ ਲੁਕਣ ਵਾਸਤੇ ਵੀ ਇਹ ਹੈਗੀ ਆ ਔਰ ਮੱਛਰ ਮੱਖੀ ਦੀ ਵੀ ਭਰਮਾਰ ਆ। ਮੈਂ ਕਹਿੰਦਾ ਵੀ ਮੈਨੂੰ ਇਹ ਨਹੀਂ ਸਮਝ ਲੱਗਦੀ ਕਿ ਵਾਹਿਗੁਰੂ ਦੀ ਕਿਰਪਾ ਨਾਲ ਹੀ ਸਾਡਾ ਇਲਾਕਾ ਜਿਹੜਾ ਬਚਿਆ ਹੈ, ਨਹੀਂ ਤੇ ਬਿਮਾਰੀਆਂ ਦੇ ਵਿੱਚ ਸਾਡਾ ਇਲਾਕਾ ਜਿਹੜਾ ਹੈ ਪਹਿਲੇ ਨੰਬਰ ਦੇ ਉੱਤੇ ਇਹ ਸਾਡਾ ਇਹ ਅੰਨਗੜ੍ਹ ਦਾ ਇਲਾਕਾ ਇਕਹੱਤਰ ਨੰਬਰ ਵਾਰਡ ਦਾ।
ਵੱਡਾ ਸੁਧਾਰ ਇੱਥੇ ਜਿਹੜਾ ਕਿ ਉਹ ਚਾਹੀਦਾ ਇੱਥੇ।
ਇੱਥੇ ਜੀ ਜਿੰਨਾ ਵੀ ਮੈਂ ਸਮੱਸਿਆਵਾਂ ਦੀ ਬੇਨਤੀ ਕੀਤੀ ਆ, ਇਹਨਾਂ ਸਾਰਿਆਂ ਵਾਸਤੇ ਜਿਹੜਾ ਇਹ ਹੱਲ ਹੋਣਾ ਚਾਹੀਦਾ ਹੈ। ਖੈਰ ਹੁਣ ਮੱਛਰ ਹੋਣੀ ਤੇ ਜਾਂਦੇ ਰਹੇ ਆ, ਕਦੀ ਵੀ ਇੱਥੇ ਕੋਈ ਸ਼ਹਿਰ ਦੇ ਵਿੱਚ ਵੇਖਿਆ ਇੱਕ ਇੱਕ ਗਲੀ ਦੇ ਵਿੱਚ ਰੋਜ਼ ਹੀ ਦੋ ਦੋ ਵਾਰੀ ਮੱਛਰ ਮਾਰਨ ਵਾਲੇ, ਧੂੰਆਂ ਜਿਹਾ ਮਾਰਨ ਵਾਲੇ ਆਉਂਦੇ ਆ, ਇੱਥੇ ਇੱਕ ਵਾਰੀ ਵੀ ਨਹੀਂ ਕਦੀ ਆਏ। ਤੇ ਹੁਣ ਆਉਣ ਲੱਗ ਪਈ ਇਹ ਟਰਾਲੀ ਇੱਧਰ ਸਾਹਿਬ ਜੀ ਹੁਣਾਂ ਦੇ ਇਹਨਾਂ ਦੇ ਪਰਥਾਏ, ਜਿਹੜੀ ਗਾ ਕੂੜਾ ਚੁੱਕ ਕੇ ਲੈ ਜਾਂਦੀ ਆ, ਨਹੀਂ ਤੇ ਕੂੜੇ ਦੀ ਬਹੁਤ ਹੀ ਜ਼ਿਆਦੀ ਇੱਥੇ ਭਰਮਾਰ ਸੀ ਤੇ ਗਲੀਆਂ ਦਾ ਤੇ ਹਾਲੇ ਵੀ ਬੁਰਾ ਹਾਲ ਆ। ਸਟਰੀਟ ਲਾਈਟ ਸਟਰੀਟ ਲਾਈਟ ਜਿਹੜਾ ਉਹਦਾ ਤੇ ਬਹੁਤ ਜ਼ਿਆਦਾ ਮਾੜਾ ਹਾਲ ਜੇ ਆ। ਉਹ ਕਹਿੰਦੇ ਨੇ ਇਹ ਸਟਰੀਟ ਲਾਈਟ ਵਾਲਿਆਂ ਨੇ ਹੜਤਾਲ ਕੀਤੀ ਆ ਜੀ, ਕਾਫੀ ਦੇਰ ਤੱਕ ਤਿੰਨ ਮਹੀਨੇ ਹੋ ਗਏ ਜੀ ਸਾਡੀਆਂ ਗਲੀਆਂ 'ਚ ਤੇ ਸਟਰੀਟ ਲਾਈਟ ਹੈ ਹੀ ਨਹੀਂ ਆ।
ਬਿਲਕੁਲ ਜੀ, ਮੁੱਢਲੀਆਂ ਸਹੂਲਤਾਂ ਤੋਂ ਬਿਲਕੁਲ ਵਾਂਝਾ ਵਿਖਾਈ ਦੇ ਰਿਹਾ ਵਾਰਡ ਨੰਬਰ ਇਕਹੱਤਰ ਦਾ ਇਲਾਕਾ ਅਨਗੜ। ਤਾਂ ਗੱਲਬਾਤ ਹੋਰ ਵੀ ਕਰ ਲੈਂਦੇ। ਕੀ ਨਾਮ ਹੈ ਤੁਹਾਡਾ ਭਾਜੀ?
ਅਸ਼ੋਕ ਸਿੰਘ ਲੱਦਰ।
ਅਹ ਅਸ਼ੋਕ ਜੀ, ਕੀ ਦਿੱਕਤਾਂ ਪਰੇਸ਼ਾਨੀਆਂ ਇਲਾਕੇ ਦੀਆਂ?
ਦੇਖੋ ਜੀ, ਇੱਥੇ ਟ੍ਰੈਫਿਕ ਦੀ ਮਤਲਬ ਬਹੁਤ ਸਪੀਡ ਨਾਲ ਆ ਰਹੀ ਹੈ।
ਵਾਰਡ ਵੀ ਦੱਸ ਦਿਓ, ਵਾਰਡ ਕਿਹੜੀ ਹੈ?
ਵਾਰਡ ਵਾਰਡ ਨੰਬਰ ਇਕਹੱਤਰ ਅੰਨਗੜ੍ਹ।
ਜੀ।
ਇਹ ਬਹੁਤ ਜ਼ਿਆਦਾ ਸਪੀਡ ਦੇ ਨਾਲ ਗੱਡੀਆਂ ਆਉਂਦੀਆਂ ਨੇ ਤੇ ਜਦ ਕਿ ਬਾਕੀ ਇਲਾਕਿਆਂ ਦੇ ਅੱਗੇ ਚੱਲ ਜਾਈਏ, ਫਤਿਹ ਸਿੰਘ ਕਲੋਨੀ ਤੇ ਗਲੀਆਂ ਗਲੀਆਂ 'ਚ ਸਪੀਡ ਬ੍ਰੇਕਰ ਬਣੇ ਨੇ।
ਹੂੰ ਜੀ।
ਇੱਥੇ ਆਏ ਦਿਨ ਜਿਹੜੇ ਨੇ ਕੋਈ ਕੋਈ ਸਕੂਟਰ ਮਾਰ ਗਿਆ, ਕੋਈ ਕਾਰ ਮਾਰ ਗਿਆ। ਮੇਰੇ ਖੁਦ ਦੀ ਲੱਤ ਦੇ ਵਿੱਚ ਮੋਟਰਸਾਈਕਲ ਮਾਰ ਗਿਆ, ਮੇਰੀ ਘੜੀ ਵੀ ਟੁੱਟ ਗਈ, ਮੇਰੀ ਪੱਗ ਵੀ ਕਿਤੇ ਪਈ, ਬੜਾ ਬੁਰਾ ਹਾਲ ਆ। ਤੇ ਜੇ ਅਗਰ ਸਪੀਡ ਬ੍ਰੇਕਰ ਹੁੰਦੇ ਤਾਂ ਸਲੋ ਆ ਜਾਂਦਾ। ਸਪੀਡ ਬ੍ਰੇਕਰਾਂ ਦੀ ਸਮੱਸਿਆ ਬੜੀ ਤਕੜੀ ਆ। ਔਰ ਇੱਕ ਉੱਨੀ ਸੌ ਸੰਤਾਲੀ ਤੋਂ ਇਹ ਪਿੰਡ ਜਿਹੜਾ ਵਾ ਇਹ ਪਾਕਿਸਤਾਨ ਕੋ ਪਾਕਿਸਤਾਨ ਨੂੰ ਆਣ ਕੇ ਇੱਥੇ ਲੋਕ ਵਸੇ ਸੀ ਉੱਨੀ ਸੌ ਸੰਤਾਲੀ ਚ, ਸਤੱਤਰ ਸਾਲ ਹੋ ਗਿਆ।
ਜੀ।
ਤੇ ਸਤੱਤਰ ਸਾਲਾਂ ਦੇ ਵਿੱਚ ਅਜੇ ਤੱਕ ਇਹ ਜਿਹੜੇ ਆਪਣਾ ਫੁੱਟਪਾਥ ਨਹੀਂ ਬਣ ਸਕਿਆ। ਤੇ ਪਾਣੀ ਦਾ ਅਹ, ਜਿਹੜੀ ਪਾਣੀ ਇੱਕ ਪਹਿਲੋਂ ਟਿਊਬਵੈੱਲ ਲੱਗਾ ਸੀ ਤੇ ਉਹ ਉਹਦਾ ਪਾਣੀ ਗੰਦਾ ਸੀ, ਉਹ ਪੀਣ ਦੇ ਯੋਗ ਨਹੀਂ, ਉਹ ਪੀਂਦੇ ਹੀ ਨਹੀਂ ਲੋਕ।
ਜੀ।
ਇੱਕ ਟਿਊਬਵੈੱਲ ਫਾਟਕ ਤੇ ਅਹ, ਲਾ ਦਿੱਤਾ ਹੁਣ ਇਹਨਾਂ ਨੇ। ਮੈਂ ਅਹ, ਚਲੋ ਅਹ, ਜੇ ਕਿਸੇ ਨੇ ਕੀਤਾ ਤੇ ਆਪਾਂ ਉਹਦਾ ਕਹਿ ਦਿੰਨੇ, ਕੋਈ ਹਰਜ ਨਹੀਂ। ਅਹ, ਇੱਕ ਐਮਐਲਏ ਨੇ ਗੁਪਤਾ ਸਾਹਿਬ, ਮੈਂ ਉਹਨਾਂ ਨੂੰ ਕਦੀ ਮਿਲਿਆ ਨਹੀਂ, ਕਹਿੰਦੇ ਵ- ਵਧੀਆ ਬੰਦਾ ਵਾ। ਉਹਨਾਂ ਇੱਕ ਲਾ ਕੇ ਦਿੱਤਾ ਟਿਊਬਵੈੱਲ ਫਾਟਕ ਤੇ, ਤੇ ਉਹਦਾ ਪਾਣੀ ਪੀਂਦੇ ਆ, ਬਹੁਤ ਵਧੀਆ ਵਾ। ਔਰ ਅਹ ਜਿਹੜੀ ਰੋਡ ਦੇ ਜਦੋਂ ਫਾਟਕ ਤੋਂ ਅੱਗੇ ਆ ਜਾਈਏ, ਬਰਸਾਤੀ ਨਾਲੇ ਦਾ ਪੁਲ ਆ ਜਾਂਦਾ, ਠੀਕ ਹੈ ਜੀ। ਪੁਲ- ਪੁਲ ਜਿਹੜਾ ਜਦੋਂ ਅਕਾਲੀ ਬੀਜੇਪੀ ਦੀ ਸਰਕਾਰ ਸੀ ਤੇ ਉਹਨਾਂ ਦਾ ਕੌਂਸਲਰ ਵੀ ਜੱਗ ਚਾਨਣ, ਤੇ ਉਹਨਾਂ ਬਣਾਇਆ ਸੀ, ਉਹਨਾਂ ਇਹਦਾ ਉਦਘਾਟਨ ਕੀਤਾ ਸੀ।
ਪਰ ਰੇਲਿੰਗ ਟੁੱਟੀ, ਰੇਲਿੰਗ ਜਿਹੜੀ ਹੈਗੀ ਹੈ ਤੇ ਟੁੱਟੀ ਪਈ ਹੈ ਤੇ ਐਕਸੀਡੈਂਟ ਹੁੰਦੇ ਇੱਥੇ, ਕੋਈ ਹਾਦਸੇ ਹੁੰਦੇ ਨੇ?
ਬਹੁਤ ਜ਼ਿਆਦਾ ਜੀ। ਜਦੋਂ ਧੁੰਦ ਹੁੰਦੀ ਆ, ਉਦੋਂ ਧੁੰਦ ਦੇ ਵਿੱਚ ਜਦੋਂ ਹੁੰਦੀ ਆ, ਉਦੋਂ ਲੋਕੀ ਨਾਲੇ ਵਿੱਚ ਵੜ ਜਾਂਦੇ ਨੇ ਔਰ ਗੱਡੀਆਂ ਕਈ ਆ ਤੁਹਾਨੂੰ ਸਰੀਆ ਆ- ਆ ਨਜ਼ਰ ਆ ਰਿਹਾ, ਦੋ ਬੰਨੀ ਨਿਕਲਿਆ, ਤਿੰਨੇ ਬੰਨੀ, ਚੌ ਬੰਨੀ ਨਿਕਲਿਆ, ਚੌ ਨੁਕਰੇ ਟੁੱਟੀਆਂ ਨੇ, ਕਿਉਂਕਿ ਇਹਦੇ ਵਿੱਚ ਵੱਜਦੇ ਸਰੀਆ ਪੁਲ ਟੁੱਟ ਗਿਆ ਸਾਈਡਾਂ ਤੋਂ।
ਜੀ।
ਤੇ ਇਹ ਮੈਨੂੰ ਡਰ ਹੈ ਕਿ ਸਾਰਿਆਂ ਨੂੰ ਟੁੱਟ ਜੇ ਕਿਤੇ। ਪੈਸੇ ਲੱਗੇ ਨੇ ਸਾਡੇ, ਅਸੀਂ ਟੈਕਸ ਦਿੱਤਾ ਸਰਕਾਰ ਨੂੰ, ਠੀਕ ਹੈ ਜੀ, ਉਹ ਪੈਸੇ ਲੱਗੇ ਨੇ ਤੇ ਇਹਨੂੰ ਰਿਪੇਅਰ ਕਰਨਾ ਚਾਹੀਦਾ ਸਰਕਾਰ ਨੂੰ ਕਿ ਇਹ ਪੁਲ ਰਿਪੇਅਰ ਹੋ ਜੇ ਤੇ ਰੰਗ ਹੋ ਜੇ ਤੇ ਇਹਦੇ ਤੇ ਉਹ ਲੱਗ ਜੇ ਜਿਹੜਾ ਚਮਕੀਲਾ ਜਿਹਾ ਹੁੰਦਾ ਕਿ ਰਾਤੀ ਗੱਡੀ ਨੂੰ ਪੁਲ ਦੇਖੇ।
ਜੀ। ਅੱਛਾ, ਇਲੈਕਸ਼ਨਸ ਦੋ ਸਾਲ ਲੇਟ ਹੋ ਗਏ, ਉਦੋਂ ਵੀ ਖਮਿਆਜ਼ਾ ਲੋਕਾਂ ਨੂੰ ਭੁਗਤਣਾ ਪੈ ਰਿਹਾ ਤੇ ਹੁਣ ਇਲੈਕਸ਼ਨ ਦੀ ਜਿਹੜੀ ਡੇਟ ਵੀ ਅਨਾਉਂਸ ਹੋ ਗਈ, ਸਮਝਦੇ ਵੀ ਹੁਣ ਆਉਣ ਵਾਲਾ ਕੋਈ ਚੰਗਾ ਬੰਦਾ ਆਵੇਗਾ ਜਿਹੜਾ ਕਿ ਤੁਹਾਡੇ ਇਲਾਕੇ ਦਾ ਸੁਧਾਰ ਕਰਾਊਗਾ?
ਹਾਂ, ਬਿਲਕੁਲ ਜੀ, ਬਿਲਕੁਲ। ਉਮੀਦ ਹੈ ਕਿ ਵਧੀਆ ਬੰਦੇ ਮਿਲ ਜਾਣ ਤੇ ਜਿਹੜੇ ਅਹ, ਵਧੀਆ ਕੰਮ ਕਰਾ ਦੇਣ ਤੇ ਪੁਲ ਬਣਾ ਦੇਣ। ਔਰ ਬਰਸਾਤੀ ਨਾਲੇ ਦਾ ਅਹ, ਜਿਵੇਂ ਹੁਣੇ ਬੇਨਤੀ ਕੀਤੀ, ਅਹ, ਇਹ ਤੁਹਾਡੇ ਮਗਰ ਅਹ, ਸਿਕੰਦਰ ਜੀ, ਆਪਾਂ ਝਾਤੀ ਮਾਰੀਏ ਨਾ ਤੇ ਉਹ ਤੇ ਤੀਸਰੀ ਮੰਜ਼ਿਲ ਤੱਕ ਅਹ, ਜਿਹੜੀ ਹੈ ਬੂਟੀ ਲੱਗੀ ਆ, ਤੀਸਰੀ ਮੰਜ਼ਿਲ ਤੱਕ। ਉਹ ਆਪਾਂ ਪਿੱਛੇ ਵੇਖਾਂਗੇ, ਉਹ ਤੀਸਰੀ ਮੰਜ਼ਿਲ ਤੱਕ ਬੂਟੀ ਉੱਗ ਉੱਗ ਕੇ ਗਈ, ਇੱਕ ਜੰਗਲ ਦਾ ਰੂਪ ਅਖਤਿਆਰ ਕਰ ਚੁੱਕੀ ਆ। ਤੇ ਇਹਦੇ ਵਿੱਚ ਜਿਹੜੀਆਂ ਬਿਮਾਰੀਆਂ ਨੇ ਥੋਕ ਦੇ ਭਾਅ ਨਾਲ ਮਿਲਦੀਆਂ ਨੇ। ਇੱਕ ਸ਼ੇਰ ਇਹ ਇੱਕ ਵਾਰ ਹੋਈ, ਕੋਮਲ ਮਿੱਤਲ ਜੀ ਅਹ ਮੈਡਮ ਹੈਗੇ ਅਹ, ਇੱਕ ਜਿਹੜੇ ਸਾਡੇ ਕਮਿਸ਼ਨਰ ਸਾਹਿਬ, ਤੇ ਉਹਨਾਂ ਕਰਾਈ।
ਇਸ ਨਾਲੇ ਦੀ ਕਦੀ ਸਫਾਈ ਹੋਈ ਹੈ?
ਫੋਕਲੈਨ ਹੁੰਦੀ ਇੱਕ ਮਸ਼ੀਨ, ਟੈਂਕਰ ਗਈ, ਉਹਦੇ ਨਾਲ ਕਰਾਈ। ਹੁਣ ਵੀ ਉਹਦੇ ਨਾਲ ਮੈਂ ਕਮਿਸ਼ਨਰ ਸਾਹਿਬ ਨੂੰ ਪਿੱਛੇ ਵੀ ਬੇਨਤੀ ਕੀਤੀ, ਮੈਂ ਲੈਟਰ ਵੀ ਦਿੱਤਾ, ਡੀ ਸਾਹਿਬ ਨੂੰ ਵੀ ਦਿੱਤਾ ਇੱਕ ਲੈਟਰ, ਉਹਨਾਂ ਦੇ WhatsApp ਤੇ ਪਾਇਆ ਔਰ ਨਾਲ ਇਹਦੀ ਵੀਡੀਓ ਪਾਈ ਆ ਔਰ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਵੀ ਭੇਜੀ ਆ। ਤੇ ਦੇਖੋ ਉਹ- ਉਹਦਾ ਕੀ ਰਿਜ਼ਲਟ ਮਿਲਦਾ। ਤੇ ਜੇ ਸ਼ਾਇਦ ਇਹਨੂੰ ਸਾਫ਼ ਕਰ ਦੇਣ ਤੇ ਇਹਨੂੰ ਸਾਫ਼ ਕਰ ਦੇਣਗੇ, ਬਹੁਤ ਵਧੀਆ ਹੋ ਜਾਊ। ਅੱਜ ਦਿਨ ਇਹਦੇ ਚ ਗਾਵਾਂ ਡਿੱਗਦੀਆਂ ਨੇ, ਮੈਂ ਗਾਵਾਂ ਕੱਢਦਾ ਰਹਿਣਾ ਫਾਇਰ ਬ੍ਰਿਗੇਡ ਨੂੰ ਮਿਲਾ- ਮ- ਮੰਗਾ ਕੇ ਜਾਂ ਆਪ ਲੱਗ ਕੇ, ਤੇ ਇਸ ਤਰ੍ਹਾਂ ਦਾ ਉਪਰਾਲਾ ਕਰਕੇ ਉਹ ਗਾਵਾਂ ਵਿੱਚੋਂ ਕੱਢੀ ਦੀਆਂ ਨੇ। ਇਹਦੇ ਵਿੱਚ ਜਿ- ਜਿੱਥੇ ਹੁਣ ਆਪਾਂ ਇਹ ਹੁਣੇ ਆਪਾਂ ਦਿਖਾਇਆ ਨਾ ਉੱਤੇ ਕੂੜਾ ਪਿਆ, ਇਹਦੇ ਥੱਲੇ ਪੰਜ ਫੁੱਟ, ਸਾਢੇ ਪੰਜ ਫੁੱਟ ਜਿਹੜਾ ਇਹ ਗੰਦਾ ਨਾਲਾ ਜਿਹੜਾ ਚੱਲ ਰਿਹਾ, ਬੜੀ ਸਪੀਡ ਨਾਲ ਜਾ ਰਿਹਾ, ਡਿਸਪੋਜ਼ਲ ਪਾਣੀ ਜਿਹੜਾ ਤੇ ਉਹ ਬੜੀ ਸਪੀਡ ਨਾਲ ਜਾ ਰਿਹਾ ਵਾ। ਔਰ ਜੇ ਇਹਦੇ ਵਿੱਚ ਜਦੋਂ ਕੋਈ ਚੀਜ਼ ਵੜ ਜਾਂਦੀ ਹੈ ਨਾ, ਉਹਨੂੰ ਬਾਹਰ ਕੱਢਣਾ ਫਾਇਰ ਬ੍ਰਿਗੇਡ ਵਾਸਤੇ ਜਾਂ ਜ- ਅਹ ਸਾਡੇ ਵਾਸਤੇ ਬੜਾ ਔਖਾ ਹੋ ਜਾਂਦਾ ਵਾ। ਤੇ ਪਰ ਉਹ ਗਊ ਡਿੱਗੀ ਹੁੰਦੀ ਆ। ਇੱਕ ਦਿਨ ਨੰਦੀ ਜੀ ਮਹਾਰਾਜ ਅਹ ਸਵੇਰੇ ਦਸ ਵਜੇ ਵਿੱਚ ਡਿੱਗ ਪਏ ਤੇ ਉਹ ਫਿਰ ਅਸੀਂ ਸ਼ਾਮੀ ਉਪਰਾਲਾ ਕਰਕੇ ਚਾਰ ਵਜੇ ਤੱਕ ਉਹਨੂੰ ਲੱਭਿਆ।
ਮਤਲਬ ਵਿੱਚੋਂ ਲੱਭਦਾ ਨਹੀਂ, ਬਹੁਤ ਤਗੜਾ ਸੀ ਨੰਦੀ ਜੀ ਮਹਾਰਾਜ, ਤੇ ਉਹ ਵਿੱਚੋਂ ਲੱਭਦਾ ਹੀ ਨਹੀਂ। ਉਹ ਬੜੀ ਮੁਸ਼ਕਿਲ ਵਿੱਚ ਵੜ ਕੇ ਤੇ ਚੁੱਭੀ ਮਾਰ ਕੇ ਗੰਦੇ ਪਾਣੀ ਦੇ ਵਿੱਚ, ਐਡਾ ਗੰਦਾ ਪਾਣੀ ਆ, ਵਿੱਚ ਵੜਨਾ ਪਿਆ ਚੁੱਭੀ ਨੰਦੀ ਜੀ ਮਹਾਰਾਜ ਕਰਕੇ, ਕਿਉਂਕਿ ਮੈਂ ਅਹ, ਸਮਾਜ ਸੇਵਕ ਆ ਤੇ ਮੈਂ ਇੱਥੇ ਪੁਲ ਤੇ ਸਵੇਰੇ ਪੰਜ ਵਜੇ ਛੇ ਵਜੇ ਆ ਜਾਂਦਾ ਤੇ ਇੱਕ ਗੰਦੀਆਂ ਰੋਟੀਆਂ ਤੋਂ, ਅਹ, ਗੰਦੀਆਂ ਅਹ, ਗੰਦਾ ਆਟਾ ਪਾਉਣ ਤੋਂ ਅਹ, ਗਊ ਮਾਤਾ ਨੂੰ ਲੋਕੀ ਪਾਉਂਦੇ ਨੇ ਤੇ ਮੈਂ ਡੱਕਦਾ ਰਹਿੰਦਾ ਵਾਂ। ਤੇ ਉਹ ਅਹ, ਮਤਲਬ ਉਹ ਨੰਦੀ ਜੀ ਮਹਾਰਾਜ ਨੂੰ ਹੀ ਚਾਰ ਵਜੇ ਕੱਢਿਆ, ਓਨੇ ਚਿਰ ਤੱਕ ਉਹ ਬ੍ਰਹਮਲੀਨ ਹੋ ਗਏ ਸਨ, ਓਨੇ ਚਿਰ ਨੂੰ ਸਰੀਰ ਛੱਡ ਗਏ ਸੀ। ਤੇ ਉਹ ਫੇਰ ਉਹਨਾਂ ਨੂੰ ਅਸੀਂ ਕੱਢ ਕੇ ਤੇ ਉਹ ਫੇਰ ਉਹਨਾਂ ਨੂੰ ਉੱਥੇ ਭੇਜਿਆ। ਤੇ ਇਹ ਆ ਕਿ ਅਹ, ਕੋਈ ਨਾ ਕੋਈ ਸਾਧਨ ਅਹ, ਕਾਰਪੋਰੇਸ਼ਨ ਵੱਲੋਂ ਕਈ ਵਾਰ ਮਿਲ ਜਾਂਦੇ ਨੇ, ਉਹ ਫਾਇਰ ਬ੍ਰਿਗੇਡ ਵੀ ਭੇਜ ਦਿੰਦੀ ਆ, ਉਹ ਵੀ, ਤੇ ਉਹ ਇਹ ਉਹ ਮਤਲਬ ਹੱਲ ਹੋ ਜਾਂਦਾ।
ਕਹਿ ਸਕਦੇ ਜੀ ਦਿੱਕਤਾਂ ਦਾ, ਸਮੱਸਿਆਵਾਂ ਦਾ, ਪਰੇਸ਼ਾਨੀਆਂ ਦਾ ਦੂਜਾ ਨਾਮ ਅੰਨਗੜ੍ਹ, ਜਿੱਥੇ ਕਿ ਬਹੁਤ ਸਾਰੀਆਂ ਸਮੱਸਿਆਵਾਂ ਨੇ ਲੋਕਾਂ ਨੂੰ। ਵਾਰਡ ਨੰਬਰ ਇਕਹੱਤਰ ਵਿੱਚ ਇਹ ਪੈਂਦਾ ਇਲਾਕਾ। ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਬਣੇ ਹੋਏ ਨੇ। ਸਾਲਾਂ ਬੱਧੀ ਜਿਹੜੇ ਕਿ ਇਸ ਨਾਲੇ ਦੀ ਸਫਾਈ ਨਹੀਂ ਕਰਵਾਈ ਗਈ, ਤਾਂ ਕੀ ਹਾਲਾਤ ਹੋਣਗੇ ਜਿਹੜੇ ਆਸੇ-ਪਾਸੇ ਲੋਕ ਰਹਿੰਦੇ ਹੋਣਗੇ, ਗੰਦਗੀ ਅਤੇ ਬਦਬੂ ਭਰੇ ਮਾਹੌਲ ਵਿੱਚ ਕਿਸ ਤਰ੍ਹਾਂ ਜੀਵਨ ਯਾਪਨ ਕਰ ਰਹੇ ਨੇ। ਬਹੁਤ ਅਹ, ਸੋਚਣਾ ਵੀ ਜਿਹੜਾ ਕਿ ਉਹ ਅਹ, ਸੋਚ ਕੇ ਵੀ ਡਰ ਲੱਗਦਾ, ਕਿਉਂਕਿ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਨੇ। ਜਿਹੜੇ ਇੱਥੋਂ ਦੇ ਲੋਕ ਨੇ ਉਹ ਲਗਾਤਾਰ ਦਿੱਕਤਾਂ ਪਰੇਸ਼ਾਨੀਆਂ ਨਾਲ ਅਹ, ਦੋ ਚਾਰ ਹੋ ਰਹੇ ਨੇ। ਭਾਵੇਂ ਇੱਥੇ ਓਵਰ ਸਪੀਡ ਦੀ ਦਿੱਕਤ ਹੈ, ਕਿਉਂਕਿ ਬਹੁਤ ਤੇਜ਼ ਵਾਹਨ ਲੰਘਦੇ ਨੇ, ਜਿਸ ਕਰਕੇ ਐਕਸੀਡੈਂਟ ਜਿਹੜੇ ਕਿ ਲਗਾਤਾਰ ਹੋਣ ਦਾ ਖਦਸ਼ਾ ਜਿਹੜਾ ਬਣਿਆ ਰਹਿੰਦਾ, ਕਿਉਂਕਿ ਇੱਥੇ ਸਪੀਡ ਬ੍ਰੇਕਰ ਨਹੀਂ ਹੈ, ਦੂਜੇ ਪਾਸੇ ਫੁੱਟਪਾਥ ਵੀ ਨਹੀਂ ਹੈ ਔਰ ਜਿਹੜੇ ਪੈਦਲ ਚੱਲਣ ਵਾਲੇ ਲੋਕ ਨੇ ਉਹ ਸੜਕਾਂ ਤੇ ਚੱਲਦੇ ਨੇ ਤੇ ਹਾਦਸਿਆਂ ਦਾ ਸ਼ਿਕਾਰ ਹੁੰਦੇ ਨੇ। ਸਟਰੀਟ ਲਾਈਟ ਦੀ ਸਮੱਸਿਆ ਹੈ ਔਰ ਲੋਕ ਚਾਹੁੰਦੇ ਨੇ ਵੀ ਉਹਨਾਂ ਦੀ ਜਿਹੜੀ ਸਮੱਸਿਆ ਹੈ ਉਹ ਛੇਤੀ ਹੱਲ ਹੋਵੇ। ਕਿਹੜਾ ਜੀ?
ਅੰਨਗੜ੍ਹ ਜੀ।
ਕੀ ਮੁਸ਼ਕਲਾਂ ਦਿੱਕਤਾਂ ਕੀ ਹੈ?
ਮੁਸ਼ਕਲਾਂ ਜੀ, ਨਾਲੇ ਦੀ ਸਾਫ਼ ਸਫਾਈ ਹੋਣੀ ਚਾਹੀਦੀ। ਇੱਥੇ ਮਲੇਰੀਆ ਮੱਛਰ ਬਹੁਤ ਜ਼ਿਆਦਾ ਆ ਤੇ ਬੱਚਿਆਂ ਨੂੰ ਵੀ ਮਤਲਬ ਕੱਟ ਸਕਦਾ, ਬਿਮਾਰੀ ਵੱਧ ਸਕਦੀ ਹੈ। ਤੇ ਕੁਛ ਇੱਥੇ ਬ੍ਰੇਕ ਸਪੀਡ ਹੋਣਾ ਚਾਹੀਦੀ, ਨਾਲੇ ਤੇ ਐਕਸੀਡੈਂਟ ਬਹੁਤ ਹੁੰਦੇ ਆ ਤੇ ਇਹਦਾ ਸੁਧਾਰ ਹੋਣਾ ਚਾਹੀਦਾ ਆ।
ਹੂੰ
ਇਹ ਤੇ ਸਰਕਾਰ ਨੂੰ ਇਹ ਬੇਨਤੀ ਕਰਦੇ ਆ।
ਸੜਕ ਤੇ ਸਪੀਡ ਬ੍ਰੇਕਰ ਵੀ ਚਾਹੀਦੇ,
ਹਾਂ, ਬ੍ਰੇਕ ਸਪੀਡ ਚਾਹੀਦੀ।
ਤੇਜ਼ ਸਪੀਡ ਲੰਘਦੇ ਲੋਕੀ,
ਬ- ਮਤਲਬ ਕਹਿੰਦਾ ਕਾਫੀ ਸਪੀਡ ਤੇ ਹੁੰਦੇ ਆ ਇੱਥੇ, ਮਤਲਬ ਨਾਲ ਰਿਹਾਇਸ਼ੀ ਮਕਾਨ ਹੈ ਲਾਗੇ ਲਾਗੇ ਤੇ ਬ੍ਰੇਕ ਸਪੀਡ ਹੋਣੀ ਬਹੁਤ ਜ਼ਰੂਰੀ ਹੈ ਜੀ।
ਵਾਰਡ ਨੰਬਰ ਇਲਾਕਾ ਵੀ ਦੱਸ ਦੇ, ਕੀ ਮੁਸ਼ਕਲਾਂ ਇੱਥੇ ਦੀਆਂ?
ਇਕਹੱਤਰ ਸਰ, ਅੰਨਗੜ੍ਹ ਸਰ। ਇੱਥੋਂ ਇਹ ਸਾਰਾ ਆਪਾਂ ਨੂੰ ਨਾ ਨਾਲੇ ਰਿਪੇਅਰ ਚਾਹੀਦੀ ਆ ਤੇ ਹੋਰ ਆਪਾਂ ਨੂੰ ਸਪੀਡ ਬ੍ਰੇਕਰ ਚਾਹੀਦਾ ਵਾ ਤੇ ਨਾਲੇ ਦੀ ਸਫਾਈ ਚਾਹੀਦੀ ਆ, ਬਹੁਤ ਜ਼ਿਆਦਾ ਗੰਦ ਉੱਚ।
ਕਿੰਨੇ ਕੁ ਸਾਲ ਹੋ ਗਏ ਨਾਲੀ ਦੀ ਸਫਾਈ ਹੋਇਆ?
ਦੋ ਚਾਰ ਸਾਲ ਹੋ ਚੱਲੇ ਜੇ। ਹਾਂਜੀ, ਤਾਂ ਆਪਣੇ ਉਹ ਅਸ਼ੋਕ ਸਿੰਘ ਲੱਦੜ, ਉਹ ਇੱਕ ਵਾਰਡ ਨੰਬਰ ਇਕਹੱਤਰ ਦੇ ਪ੍ਰਧਾਨ ਹੈਗੇ ਆ, ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ।
ਜ਼ਿਆਦਾ ਦਿੱਕਤ ਆਉਂਦੀ ਇੱਥੇ ਫਿਰ?
ਨਾਲੇ ਦੇ ਲਾਗੇ ਲਾਗੇ ਸਫਾਈ ਕਰਾਤੀ ਆ। ਜਿਹੜੀਆਂ ਗਾਵਾਂ ਤੁਰੀਆਂ ਫਿਰਦੀਆਂ ਸੜਕ 'ਤੇ ਨਾ, ਉਹਨਾਂ ਨੂੰ ਸਾਈਡ ਤੇ ਪੱਠੇ ਪਵਾ ਦਿੰਦੇ ਆ। ਕਹਿਣ ਨੂੰ ਲਿਫਾਫਾ ਨਹੀਂ ਸੁੱਟਣ ਦਿੰਦੇ ਹੁਣ, ਬਾਹਰ ਤਾਂ ਕੋਈ ਆ ਕੇ ਸੁੱਟਦਾ ਅੱਜ।
ਨਾਲੇ ਦੀ ਸਫਾਈ ਚਾਹੀਦੀ ਆ, ਬਦਬੂ ਕਿੰਨੀ ਆ?
ਬਹੁਤ ਜ਼ਿਆਦੀ ਸਰ, ਲਾਗੋਂ ਲੰਘਿਆ ਨਹੀਂ ਜਾਂਦਾ ਨਾਲੇ ਤੇ।
ਹੂੰ
ਹਾਂਜੀ, ਹਾਂ, ਨਾਲੇ ਦੀ ਸਫਾਈ ਚਾਹੀਦੀ ਆ ਔਰ ਇੱਥੇ ਸਪੀਡ ਬ੍ਰੇਕਰ ਬਣਾ ਦਿਓ, ਨਾਲੇ ਦੀ ਰਿਪੇਅਰ ਕਰਾ ਦਿਓ। ਹਾਂਜੀ, ਜਿਹੜਾ ਹਾਂਜੀ, ਨਹੀਂ ਸਰ, ਉਹ ਵੀ ਥੋੜਾ ਜਿਹਾ ਕਰਾ ਦਿਓ ਜੀ।
ਪੀਣ ਵਾਲਾ ਪਾਣੀ ਸਾਫ਼ ਆਉਂਦਾ ਹੈ? ਸੁਖਪਾਲ ਦੇ ਨਾਲ ਸਿਕੰਦਰ ਪਸੀਚਾ, DainikSavera ਟੀਵੀ, Amritsar.